ਪਾਤਸ਼ਾਹ ਕਹਿੰਦੇ ਕਿ ਉਹਦੀਆਂ ਅੱਖਾਂ ਦਾ ਹਨੇਰਾ ਦੂਰ ਹੋ ਜਾਂਦਾ ਹੈ। ਇਹ ਅੱਖਾਂ ਜਿਹੜੀਆਂ ਨੇ, ਇਹਨਾਂ ਦੇ ਅੰਦਰ ਕੀ ਹੈ? ਘੁੱਪ ਹਨੇਰਾ ਛਾਇਆ ਹੋਇਆ ਹੈ। ਦਿਨ ਦੇ ਵਿੱਚ ਵੀ ਹਨੇਰਾ ਹੈ, ਵੈਸੇ ਸਰੀਰਕ ਤੌਰ ਤੇ ਚਾਨਣ ਹੈ। ਜੇ ਅਸੀਂ ਆਤਮਿਕ ਤੌਰ ਤੇ ਦੇਖਦੇ ਹਾਂ ਤਾਂ ਅਸੀਂ ਸਾਰੇ ਹਨੇਰੇ ਦੇ ਵਿੱਚ ਟੱਕਰਾਂ ਮਾਰ ਰਹੇ ਹਾਂ। ਸਰੀਰਕ ਤੌਰ ਤੇ ਚਾਨਣ 'ਚ ਤੁਰੇ ਫਿਰਦੇ ਹਾਂ। ਜਿਸ ਵੇਲੇ ਅਸੀਂ ਅੰਦਰਲੇ ਤੌਰ ਤੇ, ਮਨ ਦੇ ਤੌਰ ਦੇ ਉੱਤੇ ਦੇਖਦੇ ਹਾਂ, ਤਾਂ ਇਸ ਚਾਨਣ ਦੇ ਵਿੱਚ, ਲਾਈਟ ਦੇ ਵਿੱਚ ਵੀ ਸਾਡਾ ਮਨ ਹਰ 2 ਮਿੰਟ ਦੇ ਬਾਅਦ ਕਿਸੇ ਨਾ ਕਿਸੇ ਵਿਸ਼ੇ ਵਿਕਾਰ ਦੇ ਵਿੱਚ ਟੱਕਰ ਖਾ ਰਿਹਾ ਹੈ, ਕਿਸੇ ਵਾਸ਼ਨਾ ਦੇ ਵਿੱਚ ਟੱਕਰ ਖਾ ਰਿਹਾ ਹੈ, ਕਿਸੇ ਕਲਪਨਾ ਦੇ ਵਿੱਚ ਟੱਕਰ, ਕਿਤੇ ਈਰਖਾ ਦਵੈਸ ਦੇ ਵਿੱਚ ਸਾਡਾ ਮਨ ਵੱਜ ਰਿਹਾ ਹੈ। ਇਸ ਕਰਕੇ ਬਾਣੀ ਦੇ ਵਿੱਚ ਇਹ ਸਮਝਾ ਦਿੱਤਾ ਕਿ ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਇਹ ਜਿਹੜੇ ਬਾਹਰ ਸੂਰਜ ਚੜ੍ਹਿਆ, ਇਹੋ ਜਿਹੇ ਬਹੁਤ ਸੂਰਜ ਆਸਾ ਦੀਆਂ ਦੀ ਵਾਰ ਦੇ ਸ਼ੁਰੂ ਚ ਕਹਿ ਦਿੱਤੇ ਨੇ ਕਿ ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿਹੜਾ ਸਾਡੇ ਅੰਦਰਲਾ ਹਨੇਰਾ ਹੈ, ਇਹ ਕੇਵਲ ਤੇ ਕੇਵਲ ਗੁਰੂ ਦਾ ਪ੍ਰਕਾਸ਼ ਹੀ ਚੁੱਕ ਸਕਦਾ, ਸ਼ਬਦ ਦਾ ਪ੍ਰਕਾਸ਼ ਹੀ ਚੁੱਕ ਸਕਦਾ ਹੈ। ਅੰਦਰਲਾ ਹਨੇਰਾ, ਬਾਹਰਲਾ ਸੂਰਜ ਜਿਹੜਾ ਉਹ ਨਹੀਂ, ਬਾਹਰਲੀ ਕਿਰਿਆ ਦੇ ਵਾਸਤੇ ਚਾਨਣ ਹੈ। ਅੰਦਰਲੀ ਕਿਰਿਆ ਨੂੰ ਜਿਸ ਵੇਲੇ ਅਸੀਂ ਦੇਖ ਰਹੇ ਹਾਂ ਤੇ ਫਿਰ ਕੀ ਹੋ ਰਿਹਾ ਹੈ? ਪੈਰਾਂ ਕਰਕੇ ਸਾਫ਼ ਤੁਰੇ ਜਾ ਰਹੇ ਹਾਂ, ਲੇਕਿਨ ਸਵਾਸਾਂ ਕਰਕੇ ਅਸੀਂ ਟੱਕਰਾਂ ਖਾ ਰਹੇ ਹਾਂ। ਇਸ ਕਰਕੇ ਅੰਦਰਲੀ ਕਿਰਿਆ ਸਾਡੀ ਸਾਫ਼ ਹੋਣੀ ਚਾਹੀਦੀ ਹੈ। ਗੁਰੂ ਪਾਤਸ਼ਾਹ।